ਹਾਂਜੀ।
ਤੇ ਇਹ ਦਸ ਪਰਸੈਂਟ ਮੈਂ ਅਗਲੇ ਦਿਨ ਭਰ ਕੇ ਆਇਆ ਜੀ।
ਇਹ ਉਹਨਾਂ ਜਿਹੜੇ ਭਰ ਕੇ ਆਇਆ ਰਸੀਦ ਇਹਨਾਂ ਦੀ।
ਹਾਂਜੀ, ਦਸ ਪਰਸੈਂਟ ਜੀ।
ਤਿੰਨ ਸੱਠ ਦਾ ਦਸ ਪਰਸੈਂਟ।
ਤੇ ਇਹ ਤਿੰਨ ਦਸ ਦੋ ਹਜ਼ਾਰ ਪੱਚੀ ਨੂੰ ਘਰੇ ਆਏ ਨੇ।
ਸਿੱਧਾ ਕਰ ਸਿੱਧਾ।
ਇਹ ਚਾਰ ਲੱਖ ਦੀ ਅਪਰੂਵਲ ਮੇਰੇ ਤੋਂ ਲਿਖਾ ਕੇ ਲੈ ਕੇ ਗਏ ਐਪਲੀਕੇਸ਼ਨ ਜਿਹੜੀ।
ਮੈਂ ਇੱਥੇ ਵੀ ਤਿਆਰ ਹੋ ਗਿਆ ਸੀ।
ਮੈਂ ਇਸਤੇ ਤੇ ਵੀ ਤਿਆਰ ਹੋ ਗਿਆ ਸੀ ਉਹਨਾਂ ਨਾਲ।
ਆਇਓ ਘਰ ਦੇ ਵਿੱਚ ਕੀ ਮਾਮਲਾ ਹੈ, ਕੀ ਚੱਲਣਾ ਪਿਆ?
ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਸਨੌਰ ਇਕਾਈ, ਇਹ ਕੋਠੀ ਜਿਹੜੀ ਦੇ ਵਿੱਚ ਆਪਾਂ ਖੜ੍ਹੇ ਹਾਂ, ਇਹਦਾ ਮਸਲਾ ਲੋਨ ਦਾ ਮਸਲਾ। ਇਹ ਲੋਨ ਦੇ ਮਸਲੇ ਇਹ ਚਾਰ ਪਚਾਨਵੇਂ ਕਿਸੇ ਟਾਈਮ ਇਹਦਾ ਲੋਨ ਲਿਆ ਸੀਗਾ।
ਠੀਕ ਹੈ ਜੀ।
ਇਹ ਮਸਲਾ ਦੋ ਕੁ ਸਾਲ ਤੋਂ ਮਤਲਬ ਸਰਗਰਮ ਹੋਇਆ। ਰਾਮ ਕ੍ਰਿਸ਼ਨ ਜੀ ਨੇ ਇਹ ਲੋਨ ਲਿਆ ਸੀਗਾ ਕੋਠੀ ਪਾਉਣ ਲਈ। ਉਸ ਤੋਂ ਬਾਅਦ ਉਹਨਾਂ ਦੀ ਉਹਨੇ ਮਤਲਬ ਸੱਤ ਪਚਾਨਵੇਂ ਕਰੀਬ ਅੱਠ ਲੱਖ ਦੇ ਕਰੀਬ ਭਰ ਦਿੱਤੇ ਪੈਸੇ, ਲੋਨ ਦੇ ਭਰ ਦਿੱਤੇ। ਉਸ ਤੋਂ ਬਾਅਦ ਉਹਨਾਂ ਦੀ ਡੈਥ ਹੋ ਗਈ ਅਤੇ ਉਹਨਾਂ ਦੇ ਅੱਗੇ ਲੜਕੇ ਲੜਕਾ ਜੀ ਇਹ ਆਪਣੇ ਗਗਨਦੀਪ, ਇਹ ਜਦੋਂ ਪਿਓ ਦੀ ਡੈਥ ਹੋਣ ਤੋਂ ਬਾਅਦ ਭਰ ਨਹੀਂ ਸਕਿਆ ਕੁਛ ਕਿਸ਼ਤਾਂ। ਉਸ ਤੋਂ ਬਾਅਦ ਉਸ ਤੋਂ ਬਾਅਦ ਬੈਂਕ ਨੇ ਇਸ ਚੀਜ਼ ਦਾ ਨਜਾਇਜ਼ ਫਾਇਦਾ ਉਠਾ ਕੇ ਵਿਆਜ 'ਤੇ ਵਿਆਜ, ਵਿਆਜ 'ਤੇ ਵਿਆਜ ਲਾ ਕੇ ਜਿਵੇਂ ਉਹ ਘੁਮਾਉਂਦੇ ਆ, ਮਤਲਬ ਕਮਰ ਤੋੜ ਇਹਦਾ ਅਮਾਊਂਟ ਬਣਾਤੀ। ਅਤੇ ਇਹ ਫਿਰ ਸਾਡੇ ਕੋਲ ਜਥੇਬੰਦੀ ਕੋਲ ਆਇਆ, ਸਾਡਾ ਮੈਂਬਰ ਹੀ ਹੈ, ਵੀ ਸਾਡੇ ਸਾਡਾ ਕੋਈ ਮਸਲੇ ਦਾ ਹੱਲ ਕਰਾਓ ਜੀ। ਅਸੀਂ ਫਿਰ ਬੈਂਕ ਗਏ ਜੀ, ਬ੍ਰਾਂਚ 'ਚ ਗਏ, ਅਸੀਂ ਆਪ ਖੁਦ ਗਏ। ਉਹਨਾਂ ਨੂੰ ਕਿਹਾ ਵੀ ਬੰਦੇ ਦੀ ਹੋ ਗਈ ਡੈਥ, ਤੋ ਮੁੰਡਾ ਉਹਦਾ ਅੱਗੇ ਬੇਰੁਜ਼ਗਾਰ ਹੈ, ਉਹ ਪੈਸੇ ਭਰ ਨਹੀਂ ਸਕਦੇ, ਵੀ ਤੁਸੀਂ ਐਡਜਸਟਮੈਂਟ ਕਰ ਲਓ। ਹਾਲਾਂਕਿ ਅਸੀਂ ਤਾਂ ਗਏ ਸੀ ਵੀ ਉਹ ਚੱਲ ਲੋਨ ਮਾਫ ਕਰ ਦੇਣ ਤਾਂ ਬੜੀ ਵਧੀਆ ਗੱਲ ਹੈ, ਪਰ ਫਿਰ ਵੀ ਚਲੋ ਪਰਿਵਾਰ ਕਹਿੰਦਾ ਵੀ ਅਸੀਂ ਰਿਸ਼ਤੇਦਾਰਾਂ ਤੋਂ ਫੜ ਫੜਾ ਕੇ ਥੋੜ੍ਹੇ ਬਹੁਤੇ ਪੈਸੇ ਜਿੰਨੇ ਸੈਟਲਮੈਂਟ ਹੋਊਗੀ ਅਸੀਂ ਭਰ ਦਾਂਗੇ। ਉਹਨਾਂ ਨੇ ਸਾਡੇ ਨਾਲ ਇੱਕ ਵਾਰੀ ਕਰ ਵੀ ਲਿਆ ਸੀਗਾ ਵੀ ਚਲੋ ਸਾਢੇ ਤਿੰਨ ਲੱਖ ਰੁਪਈਆ ਤੁਸੀਂ ਭਰ ਦਿਓ। ਕਰ ਕਰਾ ਕੇ ਜੀ ਤਿੰਨ ਲੱਖ ਸੱਠ ਹਜ਼ਾਰ 'ਤੇ ਫੈਸਲਾ ਹੋ ਗਿਆ। ਲੇਕਿਨ ਉਸ ਤੋਂ ਬਾਅਦ ਉਹਨਾਂ ਨੇ ਫੇਰ ਮਤਲਬ ਕਿ ਸਰਗੇ ਉਸ ਤੋਂ ਵੀ ਸਾਡੀ ਜੀ ਉਹ ਨਹੀਂ ਹੋਈ ਜੀ, ਅਪਰੂਵਲ ਨਹੀਂ ਹੋਈ ਜੀ। ਉਸ ਤੋਂ ਬਾਅਦ ਵੀ ਫਿਰ ਪਿਛਲੇ ਮਹੀਨੇ ਮੈਂ ਸੁਣਿਆ ਵੀ ਇੱਥੇ ਆਇਆ ਸੀਗਾ ਬ੍ਰਾਂਚ ਮੈਨੇਜਰ ਅਤੇ ਉਹ ਧਮਕੀਆਂ ਧਮਕੀਆਂ ਦੇ ਕੇ ਗਿਆ ਇੱਥੇ ਵੀ ਪੈਸੇ ਭਰੋ ਜੀ। ਇਹ ਕਹਿੰਦੇ ਵੀ ਸਾਡੇ ਕੋਲ ਤਾਂ ਹੈ ਨਹੀਂ ਪੈਸੇ। ਇਸ ਮਸਲੇ 'ਚ ਇੱਦਾਂ ਵੀ ਸਾਡੇ ਇੱਕ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਪਾਲਿਸੀ ਹੈ ਵੀ ਅਸੀਂ ਕਿਸੇ ਨੂੰ ਉੱਜੜਨ ਤਾਂ ਦਿੰਦੇ ਨਹੀਂ। ਇਸ ਕਰਕੇ ਅਸੀਂ ਹੁਣ ਇੱਥੇ ਖੜ੍ਹੇ ਹਾਂ ਵੀ ਜਿਹੜੇ ਮਿਨੀਮਮ ਪੈਸੇ ਜਿੰਨਾ ਕੁ ਹੋ ਸਕਦਾ ਉਹ ਪਾਰਟੀ ਭਰਨ ਨੂੰ ਤਿਆਰ ਹੈ ਜੇ ਬੈਂਕ ਚਾਹੇ ਤਾਂ, ਪਰ ਜੇ ਉਹ ਧੱਕਾ ਕਰਨਗੇ ਫਿਰ ਅਸੀਂ ਕਬਜ਼ਾ ਨਹੀਂ ਹੋਣ ਦਿਆਂਗੇ ਕਿਸੇ ਵੀ ਹਾਲਤ 'ਚ।
ਹੁਣ ਸਮ ਸਮਝੌਤਾ ਨਾ ਹੋਣ 'ਤੇ ਕੋਈ ਨੋਟਿਸ ਵਗੈਰਾ ਕੁਛ ਕੱਢਿਆ ਹੋਵੇਗਾ ਬੈਂਕ ਨੇ ਜੀ? ਕੁਛ
ਸਮਝੌਤੇ ਦਾ ਜਿਹੜਾ ਨੋ ਸਮਝੌਤੇ ਦਾ ਨੋਟਿਸ ਨਹੀਂ ਕੱਢਿਆ ਉਹਨਾਂ ਨੇ।
ਨਹੀਂ, ਸਮਝੌਤੇ ਦਾ ਨਹੀਂ ਹੋਇਆ, ਉਸ ਤੋਂ ਬਗੈਰ ਕੋਈ ਨੋਟਿਸ ਕੋਈ ਕੱਢਿਆ ਹੋਵੇ ਘਰ ਬਾਰੇ?
ਹਾਂ ਕੱਢਿਆ, ਉਹ
ਜੀ।
ਤਹਿਸੀਲਦਾਰ ਦਾ ਆਇਆ ਬਾਈ ਗਿਆਰਾਂ ਗਿਆਰਾਂ।
ਤਹਿਸੀਲਦਾਰ ਦਾ ਨੋਟਿਸ ਭੇਜਿਆ ਉਹਨਾਂ ਨੇ ਗਿਆਰਾਂ ਤਰੀਕ ਨੂੰ, ਗਿਆਰਾਂ ਗਿਆਰਾਂ ਨੂੰ ਪੱਚੀ ਨੂੰ ਨੋਟਿਸ ਭੇਜਿਆ ਇਸ ਤਰੀਕ ਦਾ।
ਕਬਜ਼ੇ ਦਾ, ਕੁਰਕੀ ਦਾ। ਪਰ ਕੁਰਕੀ ਦਾ ਤਾਂ ਅਸੀਂ ਕਰ ਨਹੀਂ ਦਿੰਦੇ ਕਿਸੇ ਵੀ ਹਾਲਤ 'ਚ। ਸਾਡੀ ਮਤਲਬ ਪ੍ਰਧਾਨ ਦੀ ਉਗਰਾਹਾਂ ਦੀ ਇਹ ਪਾਲਿਸੀ ਹੈ ਵੀ ਕੁਰ ਕੁਰਕੀ ਅਸੀਂ ਹੋਣ ਨਹੀਂ ਦਿੰਦੇ। ਹਾਂ, ਉਹਨਾਂ ਦੀ ਤਾਂ ਪਾਲਿਸੀ ਹੈ ਵੀ ਜਿਹੜੇ ਭਰਤੇ ਉਹੀ ਬਹੁਤ ਨੇ, ਪਰ ਚਲੋ ਜਿਹੜਾ ਪਰਿਵਾਰ ਹੈ ਉਹ ਕਹਿੰਦਾ ਵੀ ਜਿੰਨੇ ਕੁ ਪੈਸੇ ਸਰ ਸਕਦੇ ਹਾਂ ਅਸੀਂ ਭਰਨ ਨੂੰ ਤਿਆਰ ਹਾਂ। ਈਵਨ ਕਿ ਚਾਰ ਲੱਖ ਰੁਪਈਆ ਵੀ ਇਹਨਾਂ ਨੇ ਕਹਿ ਤਾ ਸੀਗਾ, ਪਰ ਬੈਂਕ ਵਾਲੇ ਪਿੰਡੇ 'ਤੇ ਹੱਥ ਨਹੀਂ ਧਰਨ ਦਿੰਦੇ।
ਠੀਕ ਹੈ।
ਇਸ ਕਰਕੇ ਅਸੀਂ ਇੱਥੇ ਅੱਜ ਆਏ ਹਾਂ। ਅੱਜ ਸਨੌਰ ਇਕਾਈ ਹੈ, ਗਿਆਰਾਂ ਤਰੀਕ ਨੂੰ ਜੇ ਆਉਣਗੇ ਤਾਂ ਉਹ ਜ਼ਿਲ੍ਹਾ ਵੀ ਆਊਗਾ, ਉਸ ਤੋਂ ਬਾਅਦ ਜੇ ਲੋੜ ਪਈ ਤਾਂ ਸਟੇਟ ਵੀ ਆਊਗੀ।
ਅੱਗੇ ਦੀ ਰਣਨੀਤੀ ਵੱਡੇ ਤੌਰ 'ਤੇ ਰਹੇਗੀ
ਰਣਨੀਤੀ ਇਹ ਹੈ ਜੀ ਵੀ ਕਬਜ਼ਾ ਅਸੀਂ ਇੱਥੇ ਹੋਣ ਨਹੀਂ ਦਿੰਦੇ, ਮੋਰਚਾ ਲਾਵਾਂਗੇ, ਪੱਕਾ ਮੋਰਚਾ ਲਾਵਾਂਗੇ। ਕਿਸੇ ਵੀ ਹਾਲਤ 'ਚ ਅਸੀਂ ਕ ਪਰਿਵਾਰ ਨੂੰ ਬਾਹਰ ਨਹੀਂ ਨਿਕਲਣ ਦਿੰਦੇ।
ਠੀਕ ਹੈ, thank you. ਬਈ ਆਪਣਾ ਕੀ ਮਸਲਾ ਇਹ?
ਮੇਰਾ ਨਾਮ ਗਗਨਦੀਪ ਹੈ ਜੀ। ਮੇਰੇ ਫਾਦਰ ਸਾਹਿਬ ਨੇ ਦੋ ਹਜ਼ਾਰ ਛੇ 'ਚ ਚਾਰ ਪਚਾਨਵੇਂ ਦਾ ਲੋਨ ਲਿੱਤਾ ਸੀ ਜੀ। ਦੋ ਹਜ਼ਾਰ ਸਤਾਰਾਂ 'ਚ ਆ ਕੇ ਉਹਨਾਂ ਦੀ ਡੈਥ ਹੋ ਗਈ। ਉਦੋਂ ਤੱਕ ਅਸੀਂ ਸੱਤ ਲੱਖ ਪਚਾਨਵੇਂ ਹਜ਼ਾਰ ਦੇ ਲਮ ਸਮਥਿੰਗ ਅੱਠ ਲੱਖ ਦੇ ਨੇੜੇ ਅਸੀਂ ਭਰ ਚੁੱਕੇ। ਉਸ ਤੋਂ ਬਾਅਦ ਮੈਂ ਬੈਂਕ ਵਾਲਿਆਂ ਕੋਲ ਜਾਂਦਾ ਵੀ ਰਿਹਾ, ਪਰ ਉਹਨਾਂ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ। ਉਲਟਾ ਮੈਨੂੰ ਇਹੀ ਕਹਿੰਦੇ ਸੀ ਤੈਨੂੰ ਘਰ ਤੋਂ ਬਾਹਰ ਕੱਢ ਦਾਂਗੇ, ਇੰਨੇ ਪੈਸੇ ਲਵਾਂਗੇ। ਮੈਂ ਉਹਨਾਂ ਨੂੰ ਉਸ ਟਾਈਮ ਵੀ ਯਾਨੀ ਕਿ ਦੋ ਹਜ਼ਾਰ ਸਤਾਰਾਂ ਤੋਂ ਹੀ ਮਨ ਦੇ ਪਿੱਛੇ ਪਿਆ ਮੈਂ ਵੀ ਮੇਰੇ ਨਾਲ ਤੁਸੀਂ ਸੈਟਲਮੈਂਟ ਕਰ ਲਓ, ਸੈਟਲਮੈਂਟ।
ਹੁਣ ਹੁਣ ਘਰ ਦੇ ਹਾਲਾਤ ਇਸ ਸਮੇਂ ਕਿਹੋ ਜਿਹੇ ਨੇ ਤੁਹਾਡੇ ਜੀ?
ਘਰ ਦੇ ਹਾਲਾਤ ਐਂ ਆ ਵੀਰ ਜੀ, ਮਾਤਾ ਜੀ ਮੇਰੇ ਢਿੱਲੇ ਰਹਿੰਦੇ ਨੇ, ਮੈਂ ਖੁਦ ਡਰਾਈਵਰ ਹਾਂ, ਪ੍ਰਾਈਵੇਟ ਨੌਕਰ ਹਾਂ, ਦਸ ਬਾਰਾਂ ਹਜ਼ਾਰ ਰੁਪਏ ਦੀ ਤਨਖਾਹ, ਉਹ ਵੀ ਮੈਨੂੰ ਦੋ ਸਾਲ ਤਿੰਨ ਸਾਲ ਹੋ ਗਏ ਜਦ ਦੇ ਬੈਂਕ ਵਾਲੇ ਮੈਨੂੰ ਤੰਗ ਕਰਨ ਲੱਗੇ, ਮੈਂ ਉਹ ਵੀ ਛੱਡਤਾ। ਕਦੇ ਉਹ ਦਿਹਾੜੀ 'ਤੇ ਚਲਿਆ ਜਾਂਦਾ, ਕਦੇ ਨਹੀਂ ਹੋ ਸਕਿਆ ਤਾਂ ਉਹ ਵੀ ਹੈ।
ਪਿਤਾ ਜੀ ਸੀਗੇ, ਉਹ ਕੀ ਕੰਮ ਕਰਦੇ ਜਿਹਨਾਂ ਦਾ ਨਾਮ ਲੋਨ ਸੀਗਾ?
ਉਹ ਵੀ ਡਰਾਈਵਰ ਹੀ ਸੀਗੇ, ਉਹ ਵੀ ਡਰਾਈਵਰ ਹੀ ਸੀਗੇ ਉਸ ਟਾਈਮ, ਬਿਲਕੁਲ ਸਹੀ ਸੀ ਜੀ।
ਉਹ ਡਰਾਈਵਰ ਸੀ। ਉਸ ਸਮੇਂ ਸਹੀ ਚੱਲ ਰਿਹਾ ਸੀਗਾ ਕਾਰੋਬਾਰ।
ਉਸ ਤੋਂ ਬਾਅਦ ਜੀ ਡੈਡੀ ਰਹਿਣ ਲੱਗੇ ਢਿੱਲੇ ਜੀ, ਉਹਨਾਂ ਨੂੰ ਹਾਰਟ ਅਟੈਕ ਹੋਇਆ, ਬਕਾਇਦਾ ਫੋਰਟੀ ਉਹਨਾਂ ਦਾ ਆਪਰੇਸ਼ਨ ਵੀ ਕਰਾਇਆ। ਉਸ ਤੋਂ ਬਾਅਦ ਘਰੇ ਆ ਕੇ, ਬਲਕਿ ਜਿਸ ਦਿਨ ਉਹਨਾਂ ਦੀ ਡੈਥ ਹੋਈ ਹੈ, ਮੈਨੇਜਰ ਸਾਹਿਬ ਘਰੇ ਆਏ ਆ, ਉਹਨਾਂ ਨੇ ਪਤਾ ਨਹੀਂ ਕੀ ਕਿਹਾ ਕੀ ਨਹੀਂ। ਇਸ ਤੋਂ ਬਾਅਦ ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ। ਰਹੇ ਹਾਂ ਅਸੀਂ ਤੁਹਾਡਾ ਮਕਾਨ ਖੋਲਾਂਗੇ, ਐਂ ਕਰ ਲਾਂਗੇ। ਡੈਡੀ ਡਿਪਰੈਸ਼ਨ 'ਚ ਰਹਿਣ ਕਰਕੇ ਉਹਨਾਂ ਦਾ ਹੀ ਅਟੈਕ ਹਾਰਟ ਅਟੈਕ ਨਾਲ ਡੈਥ ਹੋ ਗਈ।
ਹੁਣ ਤੁਸੀਂ ਕੰਮ ਕਾਰ ਕਰ ਰਹੇ ਹੋ, ਘਰ ਦਾ ਪਰਿਵਾਰ ਚਲਾ ਰਹੇ ਹੋ?
ਮੈਂ ਬਿਲਕੁਲ ਵਿਹਲਾ ਜਿਸ ਟਾਈਮ ਜੀ, ਵਿਆਹ ਹੋਏ ਤੋਂ ਤੁਸੀਂ ਮੇਰੇ ਮੁਹੱਲੇ 'ਚ ਪਤਾ ਕਰ ਸਕਦੇ ਹੋ।
ਮਾਤਾ ਡਿਪਰੈਸ਼ਨ ਕਰਕੇ।
ਮਾਤਾ ਮੇਰੀ ਡਿਪਰੈਸ਼ਨ 'ਚ ਪਈ ਹੈ ਜੀ ਅੰਦਰ। ਜੇ ਮੇਰੀ ਮਾਤਾ ਨੂੰ ਜਾਂ ਮੈਨੂੰ ਕੁਛ ਹੁੰਦਾ ਤਾਂ ਇਸ ਟਾਈਮ ਮੌਜੂਦਾ ਬੈਂਕ ਦਾ ਜਿਹੜਾ ਮੈਨੇਜਰ ਹੈ ਤੇ ਇੱਕ ਮੇਰੇ ਕੋਲ ਮਨੀਸ਼ ਗਰਗ ਹੈ, ਉਹ ਮੈਨੂੰ ਦੱਬੇ ਮਾਰਦਾ, ਉਹ ਜ਼ਿੰਮੇਵਾਰ ਹੋਊਗਾ।
ਸੋ ਧਮਕੀਆਂ ਧਮਕਾਉਂਦੇ ਨੇ ਮਤਲਬ, ਮਤਲਬ ਇਹ ਹੈ।
ਹਾਂਜੀ, ਵੀ ਅਸੀਂ ਤੁਹਾਡਾ ਮਕਾਨ ਖਾਲੀ ਕਰਾਉਣਗੇ, ਇਹ ਕਰ ਦਾਂਗੇ। ਰੋਜ਼ ਨਵੇਂ ਨਵੇਂ ਫੋਨ ਕਰਦੇ, ਇੰਨੇ 'ਚ ਇੰਨੇ 'ਚ ਕਰਾ ਦਿੰਦੇ ਤੇਰੀ ਸੈਟਲਮੈਂਟ, ਇੰਨੇ 'ਚ ਕਰਾ ਦਿੰਦੇ। ਮੈਂ ਹਰ ਇੱਕ ਪਾਸੇ ਐਗਰੀ ਹੋਇਆ, ਪਰ ਨਹੀਂ ਕਿਸੇ ਪਾਸੇ ਮੰਨੇ। ਉਹ ਤਿੰਨ ਸੱਠ ਛਾਂ ਕਰੀ, ਮੈਂ ਚਾਰ ਤੱਕ ਕਹਿ ਤਾ ਉਹਨਾਂ ਨੂੰ। ਮੈਂ ਕਿਹਾ ਪੰਜ ਦਸ ਮੈਂ ਹੋਰ ਉੱਪਰ ਕਰ ਦੂੰਗਾ, ਵੀ ਮੇਰੇ ਕੋਲ ਤਾਂ ਨਹੀਂ, ਮੈਂ ਇਕੱਠੇ ਕਰੂੰਗਾ।
ਪੈਸੇ ਦੇਣ ਨੂੰ ਤੁਸੀਂ ਤਿਆਰ ਹੋ, ਬੈਂਕ ਦਾ ਸਮਝੌਤਾ ਕਰਨ ਨੂੰ ਬਿਲਕੁਲ ਉਹ ਲੈ ਨਹੀਂ ਰਿਹਾ ਜੀ ਮਤਲਬ ਆ ਇਹ ਕਿਹੜਾ ਬੈਂਕ ਹੈ, ਕਿੱਥੇ ਕੁ ਮੌਜੂਦ ਹੈ ਇਸ ਸਮੇਂ?
ਬੈਂਕ ਨਹੀਂ ਲੈ ਰਹੇ ਜੀ, ਲੈ ਨਹੀਂ ਰਹੇ। ਇਹ ਛੋਟੀ ਬਾਰਾਂਦਰੀ ਹੈ ਜੀ, ਇਲਾਹਾਬਾਦ ਬੈਂਕ ਸੀ, ਹੁਣ Indian Bank 'ਚ ਮਰਜ ਹੋ ਚੁੱਕਾ।
ਕੋਈ ਮੈਨੇਜਰ ਜਿਹੜਾ ਆਉਂਦਾ ਮੌ- ਮੌਜੂਦਾ ਇਸ ਟਾਈਮ ਅਧਿਕਾਰੀ, ਉਸਦਾ ਨਾਮ ਕੁਛ, ਕੀ ਨਾਮ ਹੈ?
ਉਹਦਾ ਨਾਮ ਹੈਗਾ ਜੀ
ਇਹਦਾ ਨਾਮ?
ਫਾਈਲ ਚ ਜੀ, ਫਾਈਲ। ਤਿੰਨ ਦਸ ਪੱਚੀ ਨੂੰ ਉਹ ਸਾਡੇ ਘਰੇ ਆਏ ਸੀਗੇ। ਉਹਨਾਂ ਦੇ ਬਾਵਜੂਦ ਵੀ ਮੈਂ ਇੱਥੇ ਪਿਆਰ ਨਾਲ ਗੱਲ ਕਰੀ, ਉਹ ਕਹਿੰਦੇ ਅਸੀਂ ਪੁਲਿਸ ਬੁਲਾ ਰਹੇ। ਪੁਲਿਸ ਬੁਲਾਉਣ ਵਾਲੀ ਦੱਸੋ ਗੱਲ ਕਿਹੜੀ, ਮੈਂ ਚੋਰ ਹਾਂ ਕਿ ਮੈਂ ਭੱਜ ਚੱਲਿਆ ਕਿਤੇ? ਫਿਰ ਮੈਨੂੰ ਜੀ ਆਪਣੇ ਜਥੇਬੰਦੀ ਦੇ ਮੈਂਬਰ ਬੁਲਾਉਣੇ ਪਏ ਜੀ। ਉਹਨਾਂ ਨੇ ਅੰਦਰ ਬਹਿ ਕੇ ਉਹਨਾਂ ਨਾਲ ਗੱਲ ਕਰੀ। ਉਹਨਾਂ ਨੇ ਬਕਾਇਦਾ ਮੇਰੇ ਕੋਲ ਰਿਟਰਨ 'ਚ ਚਾਰ ਲੱਖ ਰੁਪਏ ਕਹਿੰਦਾ ਜੀ ਮੈਂ ਤੁਹਾਡੀ ਸੈਟਲਮੈਂਟ ਕਰਾਂ, ਮੈਨੂੰ ਐਪਲੀਕੇਸ਼ਨ ਲਿਖ ਕੇ ਦੇ ਦਿਓ। ਮੈਂ ਲਿਖ ਕੇ ਦੇ ਦਿੱਤੀ ਜੀ। ਉਸ ਤੋਂ ਬਾਅਦ ਫਿਰ ਉਹਨਾਂ ਨੇ ਜੇ ਕਾਲ ਕੀਤੀ, ਉਹ ਫਿਰ ਮੁੱਕਰ ਗਏ ਜੀ। ਉਸ ਤੋਂ ਬਾਅਦ ਫਿਰ ਉਸ ਤੋਂ ਬਾਅਦ ਉਹਨਾਂ ਨੇ ਮੇਰੇ ਕੋਲ ਅੱਜ ਅਠਾਈ ਤਰੀਕ ਨੂੰ ਮੇਰੇ ਕੋਲ ਨੋਟਿਸ ਭੇਜਿਆ ਜੀ ਉਹਨਾਂ ਨੇ ਵੀ ਗਿਆਰਾਂ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਅਸੀਂ ਕਬਜ਼ਾ ਲੈਣਾ।
ਇਹ ਅਠਾਈ ਤਰੀਕ ਦਾ ਨੋਟਿਸ ਆਇਆ ਹੋਇਆ, ਗਿਆਰਾਂ ਤਰੀਕ ਨੂੰ ਕੋਈ ਕਬਜ਼ ਹੋਣਗੇ ਉਰੇ ਬੈਂਕ ਦੀ ਕਰੀ।
ਹਾਂਜੀ, ਫਿਰ ਮੈਂ ਉਹਨਾਂ ਨੂੰ ਉਸ ਟਾਈਮ ਵੀ, ਜਿਸ ਟਾਈਮ ਉਹ ਆਏ ਆ, ਮੈਂ ਫਿਰ ਵੀ ਉਹਨਾਂ ਨੂੰ ਕਹਿੰਦਾ ਰਿਹਾ ਵੀ ਮੇਰੇ ਨਾਲ ਤੁਸੀਂ ਬਹਿ ਕੇ ਨਿਬੜ ਲਓ, ਨਿਬੜ ਲਓ, ਨਿਬੜ ਲਓ, ਪਰ ਉਹ ਕਿਸੇ ਪਾਸੇ ਨਹੀਂ ਆ ਰਹੇ। ਪਰ ਮੈਂ ਆਪਣਾ ਮਕਾਨ ਨਹੀਂ ਛੱਡਣਾ। ਹਾਂ, ਇੱਕ ਹੋਰ ਹੈ, ਜੇ ਕੱਲ੍ਹ ਨੂੰ ਮੈਨੂੰ ਜਾਂ ਮੇਰੇ ਘਰ ਦੇ ਮੈਂਬਰ ਨੂੰ ਕਿਸੇ ਨੂੰ ਕੁਛ ਹੁੰਦਾ ਤਾਂ ਬੈਂਕ ਮੈਨੇਜਰ ਪਰਮੇਸ਼ ਕੁਮਾਰ ਅਤੇ ਇਹਨਾਂ ਦਾ ਰਿਕਵਰੀ ਏਜੰਟ ਮਨੀਸ਼ ਗਰਗ, ਉਹ ਜ਼ਿੰਮੇਵਾਰ ਹੋਣਗੇ।
ਹੁਣ ਇਸ ਟਾਈਮ ਮੈਂ ਤੁਹਾਡੇ ਸਮਰਥਕ ਵਿੱਚ ਜਥੇਬੰਦੀਆਂ ਆਈਆਂ ਨੇ, ਕਿਹੜੀਆਂ ਨੇ?
ਮੇਰੇ ਨਾਲ ਇਸ ਟਾਈਮ ਜੀ ਸਾਡੀ ਉਗਰਾਹਾਂ ਜਥੇਬੰਦੀ ਪ੍ਰਧਾਨ ਜੀ ਖੜ੍ਹੇ ਨੇ ਮੇਰੇ ਨਾਲ, ਬਾਕੀ ਸਮੂਹ ਮੈਂਬਰ ਖੜ੍ਹੇ ਨੇ, ਇਹ ਸਾਰੇ ਮੇਰੇ ਨਾਲ ਨੇ ਜੀ। ਮੈਂ ਇਹਨਾਂ ਦਾ ਮੈਂਬਰ ਹਾਂ। ਜੋ ਹੁਣ ਇਹ ਕਹਿਣਗੇ ਮੈਂ ਉੱਦਾਂ ਹੀ ਚੱਲੂਗਾ।
ਠੀਕ ਹੈ।